ਸੱਚੀਓ ਕੋਈ ਭੂਤ ਹੁੰਦੀ ਹੈ ਜਾਂ ਹੈਗੀ ਹੈ ਇੱਥੇ? ਪਰ ਕੀ ਰਾਤ ਨੂੰ ਕਿਸੇ ਨੂੰ ਕੋਈ ਭੂਤ ਇੱਥੇ ਦਿਖੀ ਹੈ? ਧਨਾਸ ਸਾਈਡ ਨਾ ਜਾਇਓ, ਉੱਥੇ ਕੋਈ ਫੀਮੇਲ ਭੂਤ ਹੈ ਜਿਹੜੀ ਉਹ ਦਿਖਦੀ ਹੈਗੀ।
ਪਹਿਲੀ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਚੈਲੰਜ ਕਰਦਾ, ਜੇ ਕੋਈ ਭੂਤ ਪ੍ਰੇਤ ਅਜਿਹਾ ਹੋਵੇ ਤੇ ਮੇਰੇ ਬੱਚਿਆਂ ਤੇ ਛੱਡ ਦਿੱਤਾ ਜਾਵੇ, ਮੇਰੇ ਤੇ ਛੱਡ ਦਿੱਤਾ ਜਾਵੇ, ਮੇਰਾ ਨੁਕਸਾਨ ਪਹੁੰਚਾ ਦਿੱਤਾ ਜਾਵੇ, ਤਾਂ 5 ਲੱਖ ਰੁਪਏ ਦਾ ਨਿੱਜੀ ਤੌਰ ਤੇ ਇਨਾਮ ਦੇਣ ਦੀ ਘੋਸ਼ਣਾ ਕਰਦਾ ਤੁਹਾਡੇ ਚੈਨਲ ਤੇ।
ਹੁਣ ਇਸੇ ਚੀਜ਼ ਨੂੰ ਦੇਖਣ ਦੇ ਲਈ ਜਦੋਂ ਅਸੀਂ ਪਹੁੰਚਦੇ ਹਾਂ ਤਾਂ ਇਹੀ ਰਸਤੇ ਦਾ ਜ਼ਿਕਰ ਕਰਿਆ ਜਾਂਦਾ ਹੈ ਜਿਹੜਾ ਬਿਲਕੁਲ ਵੈਸੇ ਤਾਂ ਸੁਨਸਾਨ ਹੈ, ਜਿਉਂ-ਜਿਉਂ ਰਾਤ ਪਈ ਜਾਂਦੀ ਹੈ ਇਹਦੇ ਤੇ ਸੁਨਸਾਨ ਵਧੀ ਜਾ ਰਿਹਾ ਹੈ। ਅਸੀਂ ਦੇਖਿਆ ਵੀ ਬਾਕੀ ਕਿੱਥੇ-ਕਿੱਥੇ ਹੋ ਸਕਦੀ ਹੈ। ਇਹ ਫੋਟੋ ਅਨੇਕਾਂ ਲੋਕਾਂ ਨੇ, ਯੂਟਿਊਬਰਾਂ ਨੇ ਜਾਂ ਲੋਕਾਂ ਨੇ ਵੀਡੀਓ ਬਣਾਉਣ ਵਾਲਿਆਂ ਨੇ ਵੈਸੇ ਫੋਟੋ ਯੂਜ਼ ਕਰੀ ਹੋਈ ਹੈ, ਯਾਨੀ ਕਿ ਇਸ ਫੋਟੋ ਦੀ ਸੱਚਾਈ ਕੋਈ ਨਹੀਂ ਹੈਗੀ। ਇਸ ਫੋਟੋ ਨੂੰ ਲੈ ਕੇ ਜਿਹੜਾ ਭ੍ਰਮਿਤ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਇੱਕ ਫੋਟੋਆਂ ਨੇ ਜਿਹੜੀਆਂ ਬਹੁਤ ਵਾਇਰਲ ਹੁੰਦੀਆਂ ਨੇਗੀਆਂ, ਹੁਣ ਵੀ ਕਈ ਗਰੁੱਪਾਂ ਦੇ ਵਿੱਚ ਲਗਾਤਾਰ ਫੋਟੋਆਂ ਚੱਲ ਰਹੀਆਂ ਨੇ। ਕਿਹਾ ਉਹਦੇ ਵਿੱਚ ਕੀ ਜਾ ਰਿਹਾ ਹੈ ਕਿ ਧਨਾਸ ਸਾਈਡ ਨਾ ਜਾਇਓ ਜਾਂ ਰਾਤ ਨੂੰ ਉੱਥੋਂ ਦੀ ਲੇਟ ਨਾ ਲੰਘਿਓ, ਕਾਰਨ ਕਿ ਉੱਥੇ ਕੋਈ ਫੀਮੇਲ ਭੂਤ ਹੈ ਜਿਹੜੀ ਉਹ ਦਿਖਦੀ ਹੈਗੀ। ਹੁਣ ਇਸੇ ਚੀਜ਼ ਨੂੰ ਦੇਖਣ ਦੇ ਲਈ ਜਦੋਂ ਅਸੀਂ ਪਹੁੰਚਦੇ ਹਾਂ ਤਾਂ ਇਹੀ ਰਸਤੇ ਦਾ ਜ਼ਿਕਰ ਕਰਿਆ ਜਾਂਦਾ ਹੈ ਜਿਹੜਾ ਬਿਲਕੁਲ ਵੈਸੇ ਤਾਂ ਸੁਨਸਾਨ ਹੈ, ਜਿਉਂ-ਜਿਉਂ ਰਾਤ ਪਈ ਜਾਂਦੀ ਹੈ ਇਹਦੇ ਤੇ ਸੁਨਸਾਨ ਵਧੀ ਜਾ ਰਿਹਾ ਹੈ। ਉਸੇ ਦੇ ਨਾਲ ਜੇ ਦੇਖਿਆ ਜਾਵੇ ਇੱਕ ਗੱਲ ਤਾਂ ਠੀਕ ਹੈ ਵੀ ਜਿਸ ਤਰ੍ਹਾਂ ਦੇ ਨਾਲ ਰਾਤਾਂ ਨੂੰ ਜਾਂ ਦਿਨੇ ਵੀ ਹੁਣ ਤਾਂ ਖੈਰ ਲੁੱਟਾਂ ਖੋਹਾਂ ਹੁੰਦੀਆਂ ਨੇ, ਉਸ ਮੁਤੱਲਕ ਤਾਂ ਤੁਸੀਂ ਆਪਦੇ ਆਪ ਨੂੰ ਸੇਫ ਮੰਨਦੇ ਥੋੜ੍ਹਾ ਜਿਹਾ ਅਵੇਅਰ ਰਹਿ ਕੇ ਜਾਓ, ਪਰ ਗੱਲ ਇਹ ਹੈ ਵੀ ਕੀ ਸੱਚੀਓ ਕੋਈ ਭੂਤ ਹੁੰਦੀ ਹੈ ਜਾਂ ਹੈਗੀ ਹੈ ਇੱਥੇ? ਇਹ ਸਾਰਾ ਆਸੇ-ਪਾਸੇ ਕਿਉਂਕਿ ਜੰਗਲ ਖੇਤਰ ਪੈਂਦਾ ਤੇ ਇਹ ਵੀਡੀਓ, ਇਹ ਫੋਟੋਆਂ ਨੇ ਜਿਹੜੀਆਂ ਇੰਨੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਨੇ, ਸਕਰੀਨ ਦੇ ਨਾਲ ਨਾਲ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਕਿ ਲੋਕ ਕਈ ਡਰਨਾ ਵੀ ਸ਼ੁਰੂ ਹੋ ਜਾਂਦੇ ਨੇ। ਹੁਣ ਇਸ ਚੀਜ਼ ਦੀ ਅਸਲੀਅਤ ਕੀ ਹੈ? ਕਿਉਂਕਿ ਆਸੇ-ਪਾਸੇ ਤੁਸੀਂ ਦੇਖੋਗੇ ਹਨੇਰ ਘੁੱਪ ਪਿਆ ਹੋਇਆ ਹੈ ਤੇ ਜਿਉਂ-ਜਿਉਂ ਰਾਤ ਅੱਗੇ ਨੂੰ ਵੱਧਦੀ ਹੈ ਉਸੇ ਤਰ੍ਹਾਂ ਦੇ ਨਾਲ ਨਾਲ ਹਨੇਰਾ ਹੋਰ ਵੀ ਵੱਧਦਾ ਜਾਂਦਾ ਹੈ, ਡੂੰਘਾ ਹਨੇਰਾ ਤੇ ਉਧਰੋਂ ਚਲੀ ਜਾਂਦੀ ਜੇ ਲਾਈਟ ਤਾਂ ਆਖਰਕਾਰ ਜਿਹੜੀਆਂ ਕੋਲੇ ਵਾਲੀਆਂ ਸਟਰੀਟ ਲਾਈਟਾਂ ਨੇ ਉਹ ਵੀ ਬੰਦ ਹੋ ਜਾਂਦੀਆਂ ਨੇ। ਪਰ ਕੀ ਰਾਤ ਨੂੰ ਕਿਸੇ ਨੂੰ ਕੋਈ ਭੂਤ ਇੱਥੇ ਦਿਖੀ ਹੈ? ਹਾਲਾਂਕਿ ਉਹ ਵੀ ਸੱਜਣ ਕਮੈਂਟ ਕਰਕੇ ਰਾਏ ਦੇ ਦਿਓ ਆਪਦੀ ਜੇਕਰ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਲੱਗੀ ਆ। ਪਰ ਹੁਣ ਤੱਕ ਜੇ ਦੇਖਿਆ ਜਾਵੇ ਕਈ ਦਿਨ ਹੋ ਗਏ ਇਸ ਚੀਜ਼ ਨੂੰ ਲੈ ਕੇ ਤਲਾਸ਼ਦੇ ਹੋਏ, ਪਰ ਕੋਈ ਵੀ ਅਜਿਹੀ ਘਟਨਾ ਸਾਹਮਣੇ ਨਹੀਂ ਆਈ। ਪਹਿਲਾਂ ਜ਼ਿਕਰ ਆਇਆ ਵੀ 6 ਫੇਸ ਮੋਹਾਲੀ ਦੇ ਵਿੱਚ ਕੋਈ ਬੰਦਾ ਦਾਖਲ ਹੈ, ਉੱਥੇ ਕੋਈ ਅਜਿਹੀ ਘਟਨਾ ਨਹੀਂ ਆਈ। ਫਿਰ ਗੱਲ ਆਈ ਉਰੇ ਦੇ ਹਸਪਤਾਲਾਂ ਦੇ ਵਿੱਚ, ਜਿੱਥੇ ਤੱਕ ਪਤਾ ਕਰਿਆ ਕਿਸੇ ਵੀ ਜਗ੍ਹਾ ਤੇ ਕੋਈ ਅਜਿਹੀ ਘਟਨਾ ਨਹੀਂ ਆਈ, ਕਿਉਂਕਿ ਕਈ ਜਿਹੜੇ ਉਹਦੇ ਨਾਲ ਫੋਟੋਆਂ ਨੇ ਉਹ ਦਿਖਾ ਵੀ ਨਹੀਂ ਸਕਦੇ। ਇੰਨੀ ਜ਼ਿਆਦਾ ਬੁਰੀ ਹਾਲਾਤ ਇੱਕ ਕਿਸੇ ਇਨਸਾਨ ਦੀ ਹੋ ਸਕਦੀ ਹੈ, ਉਹ ਦਰਸਾਇਆ ਗਿਆ ਉਹਦੇ 'ਚ। ਹੁਣ ਗੱਲ ਇਹ ਹੈ ਵੀ ਇਸ ਚੀਜ਼ ਨੂੰ ਲੈ ਕੇ ਜਿਹੜੇ ਜਾਣਕਾਰ ਨੇ, ਜਿਹੜੇ ਦੇ ਸਾਹਮਣਾ ਅਜਿਹੀਆਂ ਚੀਜ਼ਾਂ ਨੂੰ ਜਾਂ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਹੁੰਦਾ ਰਹਿੰਦਾ ਹੈ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਉਂਕਿ ਤਰਕਸ਼ੀਲ ਸੁਸਾਇਟੀ ਵਾਲੇ ਤੁਸੀਂ ਦੇਖਿਆ ਅਕਸਰ ਕਹਿੰਦੇ ਨੇ ਕਿ ਭੂਤ ਲੱਭ ਕੇ ਦਿਖਾਓ ਤਾਂ ਅਸੀਂ ਤੁਹਾਨੂੰ ਇਨਾਮ ਦੇਵਾਂਗੇ, ਪਰ ਅਜਿਹੇ ਜਦੋਂ ਮਸਲਾ ਆਉਂਦਾ ਤਾਂ ਕੀ ਸੱਚੀਓ ਕੁਛ ਹੁੰਦਾ? ਸਾਡੇ ਨਾਲ ਸਤਨਾਮ ਸਿੰਘ ਦਾਊ ਨੇ, ਕਿਉਂਕਿ ਕਈ ਅਜਿਹੇ ਮਾਮਲੇ ਇਹ ਪਹਿਲਾਂ ਦੇਖ ਚੁੱਕੇ ਨੇ। ਸਤਿ ਸ਼੍ਰੀ ਅਕਾਲ ਦਾਊ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਨਾਮ ਜੀ, ਦੇਖਿਆ ਹੋਣਾ ਤੁਸੀਂ ਕਈ ਦਿਨਾਂ ਦੀਆਂ ਜਿਹੜੀਆਂ ਫੋਟੋਆਂ ਨੇ ਵਾਇਰਲ ਹੋ ਰਹੀਆਂ ਨੇ, ਖੜੇ ਅਸੀਂ ਉਸੇ ਰੋਡ ਤੇ ਆ ਵੀ ਰਾਤ ਦੇ ਹਨੇਰੇ ਦੇ ਦੌਰਾਨ ਕੋਈ ਜਿਹੜੀ ਭੂਤਨੀ ਹੈ, ਯਾਨੀ ਕਿ ਫੀਮੇਲ ਭੂਤ ਆ, ਉਹ ਆਖਰ ਤੁਹਾਡਾ ਨੁਕਸਾਨ ਕਰ ਸਕਦੀ ਆ, ਤੁਹਾਨੂੰ ਚਿੰਬੜ ਸਕਦੀ ਆ, ਤੁਹਾਡਾ ਜਾਨੀ ਨੁਕਸਾਨ ਕਰ ਸਕਦੀ ਆ। ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਉਰੇ ਇਹ ਤਾਂ ਠੀਕ ਹੈ ਵੀ ਸੁਨਸਾਨ ਤਾਂ ਬਹੁਤ ਹੈ ਰਸਤਾ, ਕੋਲੇ ਜੰਗਲ ਖੇਤਰ ਪੈਂਦਾ, ਪਰ ਅਜਿਹੀ ਚੀਜ਼ ਕੋਈ ਦੇਖਣ ਨੂੰ ਮਿਲੀ ਨਹੀਂ ਹਜੇ ਤੱਕ।
ਜੀ। ਪਹਿਲੀ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਚੈਲੰਜ ਕਰਦਾ, ਜੇ ਕੋਈ ਭੂਤ ਪ੍ਰੇਤ ਅਜਿਹਾ ਹੋਵੇ ਤੇ ਮੇਰੇ ਬੱਚਿਆਂ ਤੇ ਛੱਡ ਦਿੱਤਾ ਜਾਵੇ, ਮੇਰੇ ਤੇ ਛੱਡ ਦਿੱਤਾ ਜਾਵੇ, ਮੇਰਾ ਨੁਕਸਾਨ ਪਹੁੰਚਾ ਦਿੱਤਾ ਜਾਵੇ, ਤਾਂ 5 ਲੱਖ ਰੁਪਏ ਦਾ ਨਿੱਜੀ ਤੌਰ ਤੇ ਇਨਾਮ ਦੇਣ ਦੀ ਘੋਸ਼ਣਾ ਕਰਦਾ ਤੁਹਾਡੇ ਚੈਨਲ ਤੇ।
ਕਿਉਂ ਤੁਹਾਨੂੰ ਡਰ ਨਹੀਂ ਲੱਗਦਾ?
ਮੈਂ
ਤੁਹਾਨੂੰ ਡਰ ਨਹੀਂ ਲੱਗਦਾ ਜਾਂ ਤੁਸੀਂ ਮੰਨਦੇ ਨਹੀਂ?
ਜੀ, ਮੈਂ ਇਸ ਆਧਾਰ ਤੇ ਮੰਨਣਾ ਜਾਂ ਨਾ ਮੰਨਣਾ ਅਲੱਗ ਗੱਲ ਹੈ।
ਹੂੰ
ਮੈਂ ਪ੍ਰੈਕਟੀਕਲੀ ਇਹ ਗੱਲ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਇਹ ਮਾਨਸਿਕ ਰੋਗਾਂ ਦੇ ਇਲਾਜ ਮੈਂ ਤਰਕਸ਼ੀਲ ਸੁਸਾਇਟੀ ਦੇ ਨਾਲ ਰਹਿ ਕੇ 30 ਸਾਲ ਇਲਾਜ ਕਰਦਾ ਰਿਹਾ।
ਜੀ।
ਸੈਂਕੜੇ ਅਜਿਹੇ ਕੇਸ ਜਿਨ੍ਹਾਂ ਨੂੰ ਕਦੇ ਕਸਰ ਹੁੰਦੀ ਹੈ, ਭੂਤ ਆਉਂਦੀ ਹੈ, ਕੱਪੜੇ ਕੱਟ ਹੁੰਦੇ ਆ, ਖੂਨ ਦੇ ਛਿੱਟੇ ਆਉਂਦੇ ਆ, ਕੀਤਾ ਕਰਾਇਆ, ਜਾਦੂ ਮੰਤਰ, ਇਹਨਾਂ ਦੇ ਪਰਦੇ ਫਾਸ਼ ਖੁਦ ਕਰ ਚੁੱਕੇ ਆ ਮੈਂ ਤੇ ਮੇਰੀ ਪਤਨੀ।
ਹੂੰ ਹੂੰ
ਦਰਜਨਾਂ ਦੀ ਗਿਣਤੀ ਤੇ ਅਸੀਂ ਕੇਸ ਠੀਕ ਕੀਤੇ ਆ। ਤੇ ਇਹਦੇ ਉੱਤੇ ਡਾਕਟਰ ਇਬਰਾਹਿਮ ਟੀ ਕਲੌਰ ਨੇ ਇੱਕ ਕਿਤਾਬ ਵੀ ਲਿਖੀ ਹੈ, ਜਿਹਦਾ ਪੰਜਾਬੀ ਚ ਅਨੁਵਾਦ ਹੈ, ਤੇ ਦੇਵ ਪੁਰਸ਼ ਹਾਰ ਗਏ, ਦੇਵ ਦੈਂਤ ਤੇ ਰੂਹਾਂ।
ਹੂੰ।
ਅਜਿਹਾ ਕੁਝ ਵੀ ਨਹੀਂ ਹੁੰਦਾ, ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ।
ਪਰ ਇਹ ਫਿਰ ਜਿਹੜੇ ਫੋਟੋਆਂ ਜੀ ਇਸ ਤਰ੍ਹਾਂ ਦੇ ਨਾਲ ਵਾਇਰਲ ਕਰੀਆਂ ਜਾ ਰਹੀਆਂ ਕਿ ਔਰ ਬਚ ਕੇ ਰਹੋ ਜੀ, ਉੱਥੇ ਤੁਹਾਨੂੰ ਭੂਤ ਨੁਕਸਾਨ ਕਰ ਦਊ ਤੁਹਾਡਾ, ਇਸ ਤਰ੍ਹਾਂ ਦੇ ਨਾਲ ਹੋ ਜੂ।
ਦੇਖੋ, ਇਹ ਜਿਹੜੀਆਂ ਫੋਟੋਆਂ ਫੈਲਾਣੀਆਂ, ਇਹ ਤਾਂ ਸਾਡੇ ਘਰਾਂ ਦੇ ਬੱਚੇ ਵੀ ਬਣਾ ਲੈਂਦੇ ਆ ਫੋਟੋਆਂ ਤੇ ਵੀਡੀਓ ਅੱਜ ਕੱਲ੍ਹ ਐਡਿਟ ਕਰਕੇ, ਤੇ AI ਦੀ ਟੈਕਨੀਕ ਹੈ, ਕੁਛ ਵੀ ਕਰਦੇ।
ਹੂੰ
ਅੱਜ ਤੱਕ ਕੋਈ ਵੀ ਅਜਿਹਾ ਕੇਸ ਸੱਚ ਸਾਹਮਣੇ ਨਹੀਂ ਆਇਆ, ਕੋਈ ਵੀ ਅਜਿਹੀ ਚੀਜ਼ ਨਹੀਂ ਹੁੰਦੀ।
ਹੂੰ
ਜੇ ਕਿਸੇ ਨੂੰ ਲੱਗਦਾ ਹੈ ਕਿ ਇਹ ਥਾਂ ਕੈੜੀ ਹੈ, ਇੱਥੇ ਕੋਈ ਭੂਤ ਪ੍ਰੇਤ ਹੈ, ਜਿੰਨ ਹੈ, ਚੁੜੇਲ ਹੈ, ਰਾਤ ਨੂੰ 12 ਵਜੇ 2 ਵਜੇ ਮੈਨੂੰ ਬੁਲਾਓ, ਮੇਰੇ ਬੱਚੇ ਨੂੰ ਬੁਲਾਓ, ਇਹ ਕੁਝ ਵੀ ਅਜਿਹਾ ਨਹੀਂ ਹੁੰਦਾ।
ਹੂੰ ਹੂੰ।
ਹਾਂ, ਕਈ ਲੋਕਾਂ ਨੂੰ ਭੂਤ ਪ੍ਰੇਤ ਨਜ਼ਰ ਆ ਸਕਦੇ ਆ, ਉਹ ਇੱਕ ਮੈਂਟਲ ਡਿਸਆਰਡਰ ਹੈ, ਨਿਊਰੋਕੈਮੀਕਲ ਦੀ ਡਿਸਟਰਬੈਂਸ ਹੈ, ਉਹ ਕਾਉਂਸਲਿੰਗ ਨਾਲ ਠੀਕ ਹੋ ਸਕਦੇ ਆ ਜੇ ਆਪਾਂ ਉਹਦੀ ਸਾਈਕੀ ਨੂੰ ਸਮਝ ਲਈਏ, ਤੇ ਕਈ ਕੇਸਾਂ ਮੈਡੀਸਿਨ ਦੀ ਲੋੜ ਵੀ ਪੈਂਦੀ ਹੈ।
ਜੀ ਜੀ ਜੀ। ਅੱਛਾ, ਵੈਸੇ ਕੋਈ ਨਹੀਂ, ਕਹਿਣ ਦਾ ਮਤਲਬ ਇਹ ਬਸ ਇੱਕ ਸ਼ਰਾਰਤ ਹੈ ਜਾਂ ਕਹ ਲਓ ਵੀ ਇੱਕ ਐਂਟਰਟੇਨਮੈਂਟ ਹੈ, ਲੋਕ ਲੋਕਾਂ ਨੂੰ ਸਤਾ ਕੇ ਸ਼ਾਇਦ ਖੁਸ਼ ਹੁੰਦੇ ਨੇਗੇ।
ਹਾਂ, ਦੋਨੋਂ ਗੱਲਾਂ ਜੀ। ਬਹੁਤ ਸਾਰੇ ਕੇਸਾਂ 'ਚ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ, ਕੁਝ ਕੇਸਾਂ 'ਚ ਲੋਕਾਂ ਦਾ ਮੈਂਟਲ ਡਿਸਆਰਡਰ ਦਾ ਸ਼ਿਕਾਰ ਹੁੰਦੇ ਆ, ਉਹਨਾਂ ਨੂੰ ਭੂਤ ਪ੍ਰੇਤ ਨਜ਼ਰ ਵੀ ਆ ਸਕਦੇ ਆ।
ਹੂੰ
ਉਹ ਇੱਕ ਜਿਹੜਾ ਸੁਪਨੇ ਆਉਂਦੇ ਸੁੱਤੇ ਪਏ ਨੂੰ, ਐਦਾਂ ਇੱਕ ਮੈਂਟਲ ਡਿਸਆਰਡਰ ਹੈ। ਜਾਗਦੇ ਹੋਏ ਖੁੱਲੀਆਂ ਅੱਖਾਂ ਨਾਲ ਲੋਕਾਂ ਨੂੰ ਭੂਤ ਪ੍ਰੇਤ ਨਜ਼ਰ ਵੀ ਆ ਸਕਦੇ, ਪਰ ਉਹ ਹਜ਼ਾਰਾਂ 'ਚ ਇੱਕ ਅੱਧਾ ਕੇਸ ਹੀ ਹੁੰਦਾ, ਬਾਕੀ ਤਾਂ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ।
ਹੂੰ ਹੂੰ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਜਿਵੇਂ ਸਤਨਾਮ ਜੀ ਨੇ ਤੁਸੀਂ ਸੁਣਿਆ ਚੈਲੰਜ ਤੱਕ ਕਰਤਾ ਕਿ ਆਖਰਕਾਰ ਲੱਖਾਂ ਰੁਪਈਆਂ ਦਾ ਇਨਾਮ ਅਸੀਂ ਰੱਖਦੇ ਹਾਂ। ਪਰ ਹੁਣ ਜਿਹੜੀ AI ਤਕਨੀਕ ਉਹ ਵੀ ਅਸੀਂ ਖੈਰ ਚੈੱਕ ਕਰੀ। ਹੁਣ ਜੇ ਅਸੀਂ ਦੇਖੀਏ ਤਾਂ ਇਹਦੇ 'ਚ ਜਦੋਂ ਤੁਸੀਂ ਆਮ ਹੀ ਗੂਗਲ ਲੈਂਸ ਦੇ ਵਿੱਚ ਤੁਸੀਂ ਜਾਓਗੇ, ਗੂਗਲ ਲੈਂਸ ਦੇ ਵਿੱਚ ਜੇਕਰ ਅਸੀਂ ਫੋਟੋਆਂ ਨੇਗੀਆਂ, ਜਿਵੇਂ ਹੁਣ ਇਹ ਭੂਤ ਦੀ ਫੋਟੋ ਹੈ, ਇਹ ਇੱਥੋਂ ਚੱਕੀ, ਅਸੀਂ ਦੇਖਿਆ ਵੀ ਬਾਕੀ ਕਿੱਥੇ ਕਿੱਥੇ ਹੋ ਸਕਦੀ ਹੈ। ਇਹ ਫੋਟੋ ਅਨੇਕਾਂ ਲੋਕਾਂ ਨੇ, ਯੂਟਿਊਬਰਾਂ ਨੇ ਜਾਂ ਲੋਕਾਂ ਨੇ ਵੀਡੀਓ ਬਣਾਉਣ ਵਾਲਿਆਂ ਨੇ ਵੈਸੇ ਫੋਟੋ ਯੂਜ਼ ਕਰੀ ਹੋਈ ਹੈ, ਯਾਨੀ ਕਿ ਇਸ ਫੋਟੋ ਦੀ ਸੱਚਾਈ ਕੋਈ ਨਹੀਂ ਹੈਗੀ। ਇਸ ਫੋਟੋ ਨੂੰ ਲੈ ਕੇ ਜਿਹੜਾ ਭ੍ਰਮਿਤ ਕੀਤਾ ਜਾ ਰਿਹਾ। ਕੁੱਲ ਮਿਲਾ ਕੇ ਗੱਲ ਇਹ ਹੈ ਵੀ ਇਹ ਫੋਟੋਆਂ ਤਾਂ ਬਹੁਤ ਵਾਇਰਲ ਹੋ ਗਈਆਂ, ਹਰ ਕਿਸੇ ਨੇ ਸੋਚਿਆ ਕਿ ਸੱਚੀਓ ਕੋਈ ਚੁੜੇਲ ਆ ਗਈ ਹੈ ਜਾਂ ਸੱਚੀਓ ਕੋਈ ਭੂਤ ਆ ਗਿਆ। ਪਰ ਇਹ ਠੀਕ ਹੈ ਕਿ ਬਿਨਾਂ ਕਿਸੇ ਸੁਰੱਖਿਅਤ ਮਾਹੌਲ ਨੂੰ ਦੇਖਦੇ ਹੋਏ ਅਜਿਹੇ ਰਸਤਿਆਂ ਤੇ ਰਾਤ ਨੂੰ ਵੈਸੇ ਹੀ ਸਿਆਣੇ ਕਹਿੰਦੇ ਨੇ ਵੀ ਨਾ ਜਾਓ ਸੁਨਸਾਨ ਰਸਤੇ, ਕਿਉਂਕਿ ਜਿਉਂ-ਜਿਉਂ ਰਾਤ ਹੋਣੀ ਹੈ ਤਿਉਂ-ਤਿਉਂ ਇੱਥੇ ਟ੍ਰੈਫਿਕ ਘਟ ਜਾਣੀ ਹੈ ਤੇ ਆਸੇ-ਪਾਸੇ ਦਾ ਜੰਗਲ ਤੁਹਾਨੂੰ ਪਰੇਸ਼ਾਨ ਕਰ ਸਕਦਾ। ਪਰ ਗੱਲ ਇਹ ਹੈ ਵੀ ਜਿਹੜੀ ਇਹ ਫੋਟੋਆਂ ਚੰਡੀਗੜ੍ਹ ਦੇ ਵਿੱਚ ਵਾਇਰਲ ਹੋਈਆਂ, ਇਹਨਾਂ ਦੀ ਸੱਚਾਈ ਸਿਰੋਂ ਪਰੇ ਆ। ਸੀਨੀਅਰ ਵੀਡੀਓ ਜਰਨਲਿਸਟ ਮਿਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।